ਪਾਤਰ-ਪਾਤਰ ਕਹਿੰਦਾ-ਕਹਿੰਦਾ ਪਾਤਰ ਬਣ ਕੇ ਰਹਿ ਗਿਆ, ਦੁਨੀਆ ਦੀ ਕਚਹਿਰੀ ਦੇ ਵਿੱਚ ਖਰੀਆਂ ਗੱਲਾਂ ਕਹਿ ਗਿਆ। ਉਹਨਾਂ ਦੀ ਦੇਣ ਹੈ ਪੰਜਾਬੀ ਮਾਂ ਬੋਲੀ ਦੀ ਦੇਣ ਹਮੇਸ਼ਾ ਨਾ ਕਦੇ ਭੁਲਾਈ ਜਾ ਸਕਦੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪ੍ਰਮਾਤਮਾ ਜਿੱਥੇ ਵੀ ਉਹ ਹੋਣ ਆਪਣੇ ਚਰਨਾਂ 'ਚ ਨਿਵਾਸ ਦੇਣ। ਵੀ ਆਤਮੇ ਜੇਕਰ ਮੈਂ ਕਿਤੇ ਦਗਾਣੇ ਸੁਣਦਾ ਨਾ, ਮੈਨੂੰ ਤੇਰੇ ਦਗਾਣੇ ਬਹੁਤ ਵਧੀਆ ਲੱਗਦੇ ਆ। ਉਹ ਮੇਰੇ ਲਈ ਇੱਕ ਜ਼ਿੰਦਗੀ ਦੀ ਸਭ ਤੋਂ ਵੱਡੀ ਸੌਗਾਤ ਹੈ। ਇਸ ਕਰਕੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੂਗਾ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਪਾਤਰ ਸਾਹਿਬ ਦੇ ਭੋਗ ਦੇ ਉੱਪਰ ਮੌਜੂਦ ਹਾਂ, ਆਤਮਾ ਬੁੱਢੇਵਾਲ ਜੀ ਪਹੁੰਚੇ ਨੇ ਇੱਥੇ। ਸਰ, ਪਾਤਰ ਸਾਹਿਬ ਉਹਨਾਂ ਦੀ ਜੇਕਰ ਗੱਲ ਕਰੀਏ, ਬੜਾ ਵੱਡਾ ਨਾਮ ਹੈ ਜੀ।
ਸੁਰਜੀਤ ਪਾਤਰ ਸਾਹਿਬ ਵਰਗੇ ਸਾਹਿਤਕਾਰ ਸਦੀਆਂ ਵਿੱਚ ਇੱਕ ਅੱਧੀ ਵਾਰ ਪੈਦਾ ਹੁੰਦੇ ਆ। ਸੋ ਪਾਤਰ-ਪਾਤਰ ਕਹਿੰਦਾ-ਕਹਿੰਦਾ ਪਾਤਰ ਬਣ ਕੇ ਰਹਿ ਗਿਆ, ਦੁਨੀਆ ਦੀ ਕਚਹਿਰੀ ਦੇ ਵਿੱਚ ਖਰੀਆਂ ਗੱਲਾਂ ਕਹਿ ਗਿਆ। ਸੋ ਇਸ ਕਰਕੇ ਸਾਡੇ ਲਈ ਪਾਤਰ ਸਾਹਿਬ ਹਮੇਸ਼ਾ ਯਾਦ ਰਹੂਗਾ। ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਸਾਹਿਤ ਨੂੰ ਜੋ ਉਹਨਾਂ ਦੀ ਦੇਣ ਹੈ, ਪੰਜਾਬੀ ਮਾਂ ਬੋਲੀ ਦੀ ਦੇਣ ਹਮੇਸ਼ਾ ਨਾ ਕਦੇ ਭੁਲਾਈ ਜਾ ਸਕਦੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪ੍ਰਮਾਤਮਾ ਜਿੱਥੇ ਵੀ ਉਹ ਹੋਣ ਆਪਣੇ ਚਰਨਾਂ 'ਚ ਨਿਵਾਸ ਦੇਣ। Thank you very much.
ਪਾਤਰ ਸਾਹਿਬ ਨਾਲ ਕਦੇ ਮੁਲਾਕਾਤ ਹੋਈ ਹੈ ਜੀ?
ਬਹੁਤ ਵਾਰ, ਬਹੁਤ ਵਾਰ। ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ, ਲਾਸਟ ਵੀ ਜਦੋਂ ਮੈਨੂੰ ਅਕਸਰ ਬੁੱਕਲ 'ਚ ਲੈ ਕੇ ਕਹਿੰਦੇ ਸੀ ਵੀ ਆਤਮੇ ਜੇਕਰ ਮੈਂ ਕਿਤੇ ਦਗਾਣੇ ਸੁਣਦਾ ਨਾ, ਮੈਨੂੰ ਤੇਰੇ ਦਗਾਣੇ ਬਹੁਤ ਵਧੀਆ ਲੱਗਦੇ ਆ। ਉਹ ਮੇਰੇ ਲਈ ਇੱਕ ਜ਼ਿੰਦਗੀ ਦੀ ਸਭ ਤੋਂ ਵੱਡੀ ਸੌਗਾਤ ਹੈ। ਇਸ ਕਰਕੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੂਗਾ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਕੋਈ ਯਾਦ ਹੈ ਜੀ ਜਿਹੜੀ ਹਮੇਸ਼ਾ ਤੁਹਾਨੂੰ ਲੱਗਦਾ ਕਿ ਇਹ ਹਮੇਸ਼ਾ ਚੇਤੇ ਰਹੇਗੀ ਗੱਲ?
ਨਹੀਂ, ਅਕਸਰ ਅਸੀਂ ਮਿਲਦੇ ਰਹਿੰਦੇ ਸੀ। ਮੰਨ ਲਓ ਉੱਥੇ ਮੈਂ ਚੰਡੀਗੜ੍ਹ ਕਿੱਸਾ ਯਾਦ ਇਹ ਆ ਵੀ ਬੜਾ ਇੱਕ ਮੈਂ ਕਹਿ ਸਕਦਾ ਕਿ ਸਾਹਨੇਵਾਲ ਦੇ ਨਾਲ ਨਹਿਰ ਚੱਲਦੀ ਹੈ ਟਿੱਬੇ ਵਾਲੀ।
ਕੋਈ ਕਿੱਸਾ, ਕੋਈ ਯਾਦ, ਕੋਈ ਅਜਿਹਾ ਪਲ? ਜੀ ਜੀ।
ਉਹ ਕਿਤੇ ਰਾਤ ਨੂੰ ਉਧਰ ਚੰਡੀਗੜ੍ਹ ਤੋਂ ਆ ਰਹੇ ਸੀ ਤੇ ਮੀਂਹ ਪਿਆ ਸੀ, ਸਾਉਣ ਭਾਦੋਂ ਦਾ ਮੀਂਹ ਪਿਆ ਸੀ। ਉਹ ਕਿਤੇ ਉੱਤਰ ਕੇ ਮਾੜਾ ਜਿਹਾ ਵੀ ਉਹ ਕਹਿੰਦੇ ਵੀ ਚੱਲ ਚਾਹ ਪਾਣੀ ਪੀਂਦੇ ਆ, ਤੇ ਅੱਗੇ ਇੱਕ ਟੋਆ ਸੀ ਪਾਣੀ ਵਾਲਾ। ਉਹ ਜਦੋਂ ਤੁਰਨ ਲੱਗੇ ਤੇ ਰਾਤ ਨੂੰ ਹਨੇਰੇ 'ਚ ਨਾ ਦਿਖਿਆ ਟੋਆ, ਤੇ ਉਹਦੇ ਵਿੱਚ ਪੈਰ ਪੈ ਗਿਆ ਉਹਨਾਂ ਦਾ, ਪੈਰ ਪੈ ਗਿਆ ਤੇ ਮੋਬਾਈਲ ਵਿੱਚ ਗਿਰ ਗਿਆ।
ਅੱਛਾ ਜੀ।
ਤੇ ਉਹ ਮੈਨੂੰ ਅੱਜ ਤੱਕ ਚੇਤੇ ਆ ਵੀ ਅਸੀਂ ਰਾਤ ਨੂੰ 9-10 ਵਜੇ ਲਾਈਟਾਂ ਲਾ ਕੇ ਮੋਬਾਈਲ ਲੱਭਿਆ ਹੈਗਾ ਇਸ ਪਾਤਰ ਸਾਹਿਬ ਦਾ। ਇਸ ਕਰਕੇ ਮੈਂ ਕਹਿੰਦਾ ਵੀ ਹਮੇਸ਼ਾ ਉਹਨਾਂ ਨੂੰ ਦਿਲ 'ਚ ਰੱਖਿਆ ਔਰ ਰੱਖਾਂਗੇ। ਚੱਕਰ ਇਹ ਆ। Okay, thank you, thank you.
ਤਾਂ ਆਤਮਾ ਬੁੱਢੇਵਾਲ ਜੀ ਪਹੁੰਚੇ ਨੇ। ਦੱਸ ਦਈਏ ਕਿ ਅੰਤਿਮ ਅਰਦਾਸ ਦੇ ਉੱਪਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਇੱਥੇ, ਪਾਤਰ ਸਾਹਿਬ ਨੂੰ ਯਾਦ ਕਰ ਰਹੀਆਂ ਨੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦਲੇਰ।
ਪਾਤਰ-ਪਾਤਰ ਕਹਿੰਦਾ-ਕਹਿੰਦਾ ਪਾਤਰ ਬਣ ਕੇ ਰਹਿ ਗਿਆ, ਦੁਨੀਆ ਦੀ ਕਚਹਿਰੀ ਦੇ ਵਿੱਚ ਖਰੀਆਂ ਗੱਲਾਂ ਕਹਿ ਗਿਆ। ਉਹਨਾਂ ਦੀ ਦੇਣ ਹੈ ਪੰਜਾਬੀ ਮਾਂ ਬੋਲੀ ਦੀ ਦੇਣ ਹਮੇਸ਼ਾ ਨਾ ਕਦੇ ਭੁਲਾਈ ਜਾ ਸਕਦੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪ੍ਰਮਾਤਮਾ ਜਿੱਥੇ ਵੀ ਉਹ ਹੋਣ ਆਪਣੇ ਚਰਨਾਂ 'ਚ ਨਿਵਾਸ ਦੇਣ। ਵੀ ਆਤਮੇ ਜੇਕਰ ਮੈਂ ਕਿਤੇ ਦਗਾਣੇ ਸੁਣਦਾ ਨਾ, ਮੈਨੂੰ ਤੇਰੇ ਦਗਾਣੇ ਬਹੁਤ ਵਧੀਆ ਲੱਗਦੇ ਆ। ਉਹ ਮੇਰੇ ਲਈ ਇੱਕ ਜ਼ਿੰਦਗੀ ਦੀ ਸਭ ਤੋਂ ਵੱਡੀ ਸੌਗਾਤ ਹੈ। ਇਸ ਕਰਕੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੂਗਾ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਪਾਤਰ ਸਾਹਿਬ ਦੇ ਭੋਗ ਦੇ ਉੱਪਰ ਮੌਜੂਦ ਹਾਂ, ਆਤਮਾ ਬੁੱਢੇਵਾਲ ਜੀ ਪਹੁੰਚੇ ਨੇ ਇੱਥੇ। ਸਰ, ਪਾਤਰ ਸਾਹਿਬ ਉਹਨਾਂ ਦੀ ਜੇਕਰ ਗੱਲ ਕਰੀਏ, ਬੜਾ ਵੱਡਾ ਨਾਮ ਹੈ ਜੀ।
ਸੁਰਜੀਤ ਪਾਤਰ ਸਾਹਿਬ ਵਰਗੇ ਸਾਹਿਤਕਾਰ ਸਦੀਆਂ ਵਿੱਚ ਇੱਕ ਅੱਧੀ ਵਾਰ ਪੈਦਾ ਹੁੰਦੇ ਆ। ਸੋ ਪਾਤਰ-ਪਾਤਰ ਕਹਿੰਦਾ-ਕਹਿੰਦਾ ਪਾਤਰ ਬਣ ਕੇ ਰਹਿ ਗਿਆ, ਦੁਨੀਆ ਦੀ ਕਚਹਿਰੀ ਦੇ ਵਿੱਚ ਖਰੀਆਂ ਗੱਲਾਂ ਕਹਿ ਗਿਆ। ਸੋ ਇਸ ਕਰਕੇ ਸਾਡੇ ਲਈ ਪਾਤਰ ਸਾਹਿਬ ਹਮੇਸ਼ਾ ਯਾਦ ਰਹੂਗਾ। ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਸਾਹਿਤ ਨੂੰ ਜੋ ਉਹਨਾਂ ਦੀ ਦੇਣ ਹੈ, ਪੰਜਾਬੀ ਮਾਂ ਬੋਲੀ ਦੀ ਦੇਣ ਹੈ, ਹਮੇਸ਼ਾ ਨਾ ਕਦੇ ਭੁਲਾਈ ਜਾ ਸਕਦੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪ੍ਰਮਾਤਮਾ ਜਿੱਥੇ ਵੀ ਉਹ ਹੋਣ ਆਪਣੇ ਚਰਨਾਂ 'ਚ ਨਿਵਾਸ ਦੇਣ। Thank you very much.
ਪਾਤਰ ਸਾਹਿਬ ਨਾਲ ਕਦੇ ਮੁਲਾਕਾਤ ਹੋਈ ਹੈ ਜੀ?
ਬਹੁਤ ਵਾਰ, ਬਹੁਤ ਵਾਰ, ਮੈਂ ਕੱਲ ਮਾਣ ਨਾਲ ਕਹਿ ਸਕਦਾ। ਲਾਸਟ ਵੀ ਜਦੋਂ ਮੈਨੂੰ ਅਕਸਰ ਬੁੱਕਲ 'ਚ ਲੈ ਕੇ ਕਹਿੰਦੇ ਸੀ ਵੀ ਆਤਮੇ, ਜੇਕਰ ਮੈਂ ਕਿਤੇ ਦੁਗਾਣੇ ਸੁਣਦਾ ਨਾ, ਮੈਨੂੰ ਤੇਰੇ ਦੁਗਾਣੇ ਬਹੁਤ ਵਧੀਆ ਲੱਗਦੇ ਆ। ਉਹ ਮੇਰੇ ਲਈ ਇੱਕ ਜ਼ਿੰਦਗੀ ਦੀ ਸਭ ਤੋਂ ਵੱਡੀ ਸੁਗਾਤ ਹੈ। ਇਸ ਕਰਕੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹੂਗਾ ਔਰ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਕੋਈ ਯਾਦ ਹੈ ਜੀ ਜਿਹੜੀ ਹਮੇਸ਼ਾ ਤੁਹਾਨੂੰ ਲੱਗਦਾ ਕਿ ਇਹ ਹਮੇਸ਼ਾ ਚੇਤੇ ਰਹੇਗੀ ਗੱਲ?
ਨਹੀਂ, ਅਕਸਰ ਅਸੀਂ ਮਿਲਦੇ ਰਹਿੰਦੇ ਸੀ। ਮੰਨ ਲਓ ਉੱਥੇ ਮੈਂ ਚੰਡੀਗੜ੍ਹ ਕਿੱਸਾ ਯਾਦ ਇਹ ਆ ਵੀ ਬੜਾ ਇੱਕ ਮੈਂ ਕਹਿ ਸਕਦਾ ਕਿ ਸਾਹਨੇਵਾਲ ਦੇ ਨਾਲ ਨਹਿਰ ਚੱਲਦੀ ਹੈ ਟਿੱਬੇ ਵਾਲੀ।
ਕੋਈ ਕਿੱਸਾ, ਕੋਈ ਯਾਦ, ਕੋਈ ਅਜਿਹਾ ਪਲ? ਜੀ ਜੀ।
ਉਹ ਕਿਤੇ ਰਾਤ ਨੂੰ ਉਧਰ ਚੰਡੀਗੜ੍ਹ ਤੋਂ ਆ ਰਹੇ ਸੀ ਤੇ ਮੀਂਹ ਪਿਆ ਸੀ, ਸਾਉਣ ਭਾਦੋਂ ਦਾ ਮੀਂਹ ਪਿਆ ਸੀ। ਉਹ ਕਿਤੇ ਉਤਰ ਕੇ ਮਾੜਾ ਜਿਹਾ ਵੀ ਉਹ ਕਹਿੰਦੇ ਵੀ ਚੱਲ ਚਾਹ ਪਾਣੀ ਪੀਨੇ ਆ, ਤੇ ਅੱਗੇ ਇੱਕ ਟੋਆ ਸੀ ਪਾਣੀ ਵਾਲਾ। ਉਹ ਜਦੋਂ ਤੁਰਨ ਲੱਗੇ ਤੇ ਰਾਤ ਨੂੰ ਹਨੇਰੇ 'ਚ ਨਾ ਦਿਖਿਆ ਟੋਆ, ਤੇ ਉਹਦੇ ਵਿੱਚ ਪੈਰ ਪੈ ਗਿਆ ਉਹਨਾਂ ਦਾ, ਪੈਰ ਪੈ ਗਿਆ ਤੇ ਮੋਬਾਈਲ ਵਿੱਚ ਗਿਰ ਗਿਆ।
ਅੱਛਾ ਜੀ।
ਤੇ ਉਹ ਮੈਨੂੰ ਅੱਜ ਤੱਕ ਚੇਤੇ ਆ ਵੀ ਅਸੀਂ ਰਾਤ ਨੂੰ 9-10 ਵਜੇ ਲਾਈਟਾਂ ਲਾ ਕੇ ਮੋਬਾਈਲ ਲੱਭਿਆ ਹੈਗਾ ਇਸ ਪਾਤਰ ਸਾਹਿਬ ਦਾ। ਇਸ ਕਰਕੇ ਮੈਂ ਕਹਿੰਦਾ ਵੀ ਹਮੇਸ਼ਾ ਉਹਨਾਂ ਨੂੰ ਦਿਲ 'ਚ ਰੱਖਿਆ ਔਰ ਰੱਖਾਂਗੇ। ਚੱਕਰ ਇਹ ਆ। Okay, thank you, thank you.
ਤਾਂ ਆਤਮਾ ਬੁੱਢੇਵਾਲ ਜੀ ਪਹੁੰਚੇ ਨੇ, ਦੱਸ ਦਈਏ ਕਿ ਅੰਤਿਮ ਅਰਦਾਸ ਦੇ ਉੱਪਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਤੇ ਪਾਤਰ ਸਾਹਿਬ ਨੂੰ ਯਾਦ ਕਰ ਰਹੀਆਂ ਨੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦਲੇਰ।